One, two, three.
Drone, ਖੇਤੀਬਾੜੀ ਦਾ ਭਵਿੱਖ। ਕਿਸਾਨ ਵੀਰ ਡਰੋਨ ਨਾਲ ਛਿੜਕਾਅ ਕਰਕੇ ਖਾਦਾਂ ਦੀ ਕੁਸ਼ਲਤਾ ਵਧਾ ਸਕਦੇ ਹਨ ਅਤੇ ਲਾਗਤ ਘਟਾ ਸਕਦੇ ਹਨ। ਇਸ ਦੇ ਨਾਲ ਮਜ਼ਦੂਰਾਂ ਦੀ ਲੋੜ ਅਤੇ ਖੇਤੀ ਦੇ ਖਰਚੇ ਵੀ ਘਟਦੇ ਹਨ। ਛਿੜਕਾਅ ਲਈ ਡਰੋਨ ਦੀ 10 ਲੀਟਰ ਦੀ ਟੰਕੀ ਵਿੱਚ 500 ਮਿਲੀਲੀਟਰ ਨੈਨੋ ਯੂਰੀਆ DAP ਅਤੇ 500 ਮਿਲੀਲੀਟਰ ਨੈਨੋ ਯੂਰੀਆ ਪਲੱਸ ਪ੍ਰਤੀ ਏਕੜ ਦੇ ਹਿਸਾਬ ਨਾਲ ਮਿਲਾਓ। ਡਰੋਨ 1 ਏਕੜ ਵਿੱਚ ਛਿੜਕਾਅ ਕਰਨ ਲਈ ਸਿਰਫ 6-7 ਮਿੰਟ ਲੈਂਦੇ ਹਨ। ਇਫਕੋ ਨੈਨੋ ਖਾਦਾਂ ਦਾ ਡਰੋਨ ਨਾਲ ਛਿੜਕਾਅ ਕਰਕੇ ਤੁਹਾਡੀਆਂ ਫਸਲਾਂ ਲਹਿਲਹਾ ਉੱਠਣਗੀਆਂ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ।
ਸਾਹਿਬ, ਵਾਰਦਾਤਾਂ ਬਹੁਤ ਹੋ ਰਹੀਆਂ, ਆਲੀਆਂ ਵਾਰਦਾਤਾਂ ਵੀ ਇੱਥੇ ਅਸੀਂ ਕਰ ਚੁੱਕੇ ਹਾਂ, ਦੋ ਚਾਰ ਹੋਈਆਂ, ਜਿਹੜੀ ਫਿਰ ਗੌਰ।
ਭਾਈ ਦੇਖੋ, ਇੱਧਰ ਦੇਖੋ ਜੀ। ਮਾਸਟਰ, ਫੋਟੋ ਖਿੱਚ ਲਓ।
ਮਾੜਾ ਜਿਹਾ ਗਰੁੱਪ ਵੱਡਾ ਕਰਾ ਕੇ ਫੋਟੋ ਕਰਾ ਲਓ। ਇੱਕ ਮਿੰਟ ਰੁਕੋ।
ਮੁਲਾਜ਼ਮ ਹੈ ਨਹੀਂ, ਮੁਲਾਜ਼ਮ ਲਾਣੇ ਕਿਹਨੂੰ ਆ? ਸਾਨੂੰ ਇਹ ਨਹੀਂ ਸਮਝ ਆਉਂਦੀ, ਜਿਹੜੀਆਂ ਇਹ ਲੁੱਟਾਂ ਖੋਹਾਂ ਕਿਸ ਤਰ੍ਹਾਂ ਰੁਕੂਗੀਆਂ, ਇਹਨਾਂ ਨੂੰ ਰੋਕਣ ਵਾਲਾ ਕੌਣ ਹੈ? ਇਹ ਤਰੀ
ਤੁਰ ਨਹੀਂ ਸਕਦੀਆਂ। ਇਹਨਾਂ ਨੂੰ ਜ਼ਰਾ ਸ਼ਰਮ ਨਹੀਂ ਆਉਂਦੀ ਇਹਨਾਂ ਬੰਦਿਆਂ ਨੂੰ ਕਿ ਸਾਡੀ ਤਾਂ ਜਵਾਨੀ ਆ, ਜਵਾਨ ਜਿਹੜਾ ਵਿਅਕਤੀ ਆ, ਉਹ ਇੱਕ ਬਜ਼ੁਰਗ ਦੇ ਕੰਨਾਂ ਚੋਂ ਵਾਲੀਆਂ ਲੈ ਰਿਹਾ। ਉਹ ਬਜ਼ੁਰਗ ਦੀ ਹਾਲਤ ਵੀ ਨਹੀਂ ਦੇਖ ਰਿਹਾ ਵੀ ਇਹ ਮੇਰਾ ਮੁਕਾਬਲਾ ਕਰ ਲੂਗੀ ਕਿ ਨਹੀਂ ਕਰ ਲੂਗੀ। ਉਹਨਾਂ ਨੂੰ ਸ਼ਰਮ ਦਾ ਘਾਟਾ ਆ। ਬਾਕੀ ਪ੍ਰਸ਼ਾਸਨ ਜਿਹੜਾ ਆ, ਜੇ ਇਸ ਚੀਜ਼ ਨੂੰ ਨੱਥ ਪਾ ਲਵੇ, ਪਾ ਸਕਦਾ ਆ। ਇਹ ਸਿਰਫ ਇਹਨਾਂ ਦੇ ਵਾਅਦੇ ਆ, ਇਹਨਾਂ ਦੇ ਵੱਸ ਦੀ ਗੱਲ ਮੇਰਾ ਖਿਆਲ ਹੈ ਨਹੀਂ ਹੈ। ਇਸੇ ਕਰਕੇ ਸਰਕਾਰ ਨੂੰ ਪਿਛਲੀ ਨੂੰ ਛੱਡ ਕੇ ਮੂਹਰੇ ਫੇਰ ਆਸ ਕਰ ਲੈਂਦੇ ਆ ਕਿ ਇਹਨਾਂ ਨੂੰ ਵੋਟਾਂ ਪਾਓ, ਸਾਨੂੰ ਕਿਤੇ ਇਹ ਰਾਹਤ ਦੇ ਦੂਗੇ। ਪਰ ਨਹੀਂ, ਸਾਨੂੰ ਹਲੇ ਇਸ ਚੀਜ਼ ਦੀ ਕੋਈ ਆਸ ਨਹੀਂ ਦਿਸਦੀ ਹੈ। ਪਰ ਕਾਂਗਰਸ ਪਾਰਟੀ ਇਸ ਚੀਜ਼ ਦਾ ਪਿੰਡਾਂ ਦੇ ਵਿੱਚੋਂ ਨਿਕਲ ਕੇ, ਕਿਉਂਕਿ
ਤੇ ਸਾਨੂੰ ਹਥਿਆਰ ਚੱਕਣੇ ਪੈਣੇ ਆ। ਮੈਂ ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਬੱਚੇ ਆ ਸਾਡੇ, ਨੌਜਵਾਨ ਸਭਾ ਆ, ਪ੍ਰਸ਼ਾਸਨ ਹਥਿਆਰ ਚੱਕਣ ਤੇ ਮਜਬੂਰ ਕਰਦੀ ਆ ਤੇ ਅਸੀਂ ਬਹੁਤ ਜ਼ਰੂਰ ਚੱਕਾਂਗੇ ਤੇ ਫਿਰ ਜੋ ਮਰਜ਼ੀ ਹੋ ਜਾਵੇ।
ਮੇਰਾ ਤਾਂ ਖਿਆਲ ਵੀ ਕੋਈ ਟਾਈਮ ਹੈ ਨਹੀਂ। ਸਾਨੂੰ ਆਸ ਦੇ ਨਾਲ ਘੜੀਸਿਆ ਜਾਂਦਾ, ਅੱਗੇ ਤੋਂ ਅੱਗੇ ਅਸੀਂ ਬੇਆਸ ਹੁੰਦੇ ਚਲੇ ਜਾ ਰਹੇ ਹਾਂ। ਬਾਕੀ ਇਹ ਜਦੋਂ ਗੱਲ ਕਰਦੇ ਆ ਸਾਡੀ ਜਿਹੜੇ ਸੂਰਬੀਰ
ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਜੋ ਉਹਨਾਂ ਨੇ ਪ੍ਰੋਗਰਾਮ ਲਿਖਿਆ ਸੀ, ਪੰਜਾਬ ਦੇ ਅੰਦਰ ਜਿਹੜਾ ਵੱਧ ਰਿਹਾ ਕ੍ਰਾਈਮ ਆ, ਇਹਦੇ ਖਿਲਾਫ ਪੂਰੇ ਪੰਜਾਬ ਦੇ ਅੰਦਰ ਸਬ ਡਿਵੀਜ਼ਨਾਂ ਦੇ ਵਿੱਚ ਧਰਨੇ ਦੇਣ ਦੀ ਗੱਲ ਉਹਨਾਂ ਨੇ ਕਹੀ ਆ। ਅਸੀਂ ਉਹਨਾਂ ਦਾ ਹੁਕਮ ਬਜਾਉਂਦੇ ਹੋਏ ਅੱਜ ਚੱਬੇਵਾਲ ਹਲਕੇ ਦੇ ਵਿੱਚ ਥਾਣਾ ਚੱਬੇਵਾਲ ਦੇ ਸਾਹਮਣੇ ਅਸੀਂ ਇੱਥੇ ਧਰਨਾ ਦੇ ਰਹੇ ਆ ਕਿ ਸਾਡਾ ਮੰਗ ਪੱਤਰ ਲੈਣ ਵਾਸਤੇ ਡੀਐਸਪੀ ਚੱਬੇਵਾਲ ਉਹ ਪਹੁੰਚਣਗੇ। ਮੈਂ ਇੱਕ ਸੁੱਤੀ ਹੋਈ ਜਿਹੜਾ ਪ੍ਰਸ਼ਾਸਨ ਆ, ਇਹਨਾਂ ਨੂੰ ਅਸੀਂ ਜਗਾਉਣਾ ਚਾਹੁੰਦੇ ਆ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਆ, ਸਾਡੇ ਤੁਸੀਂ ਦੇਖੋ ਪੰਜਾਬ ਦੇ ਅੰਦਰ ਕੋਈ ਬੰਦਾ ਸੇਫ ਨਹੀਂ ਹੈ। ਕ੍ਰਾਈਮ ਕਿੰਨਾ ਵਧਿਆ, ਨਿੱਤ ਨਵੇਂ ਕੋਈ ਨਾ ਕੋਈ ਕਤਲ ਹੁੰਦੇ ਆ, ਬੰਦਾ ਇੱਕ ਆਪਣਾ ਘਰ ਦੇ ਵਿੱਚ ਵੀ ਸੇਫ ਨਹੀਂ ਹੈ। ਤੁਸੀਂ ਦੇਖੋ, ਮੇਰਾ ਖਿਆਲ ਆ ਕਿ ਸਾਡੇ ਹਲਕੇ ਦੇ ਅੰਦਰ ਆ 10-20 ਦਿਨਾਂ ਦੇ ਵਿੱਚ 25-30 ਵਾਰਦਾਤਾਂ ਹੋਈਆਂ, ਜਿਹੜਾ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿੰਨਾ ਸਾਡਾ ਪ੍ਰਸ਼ਾਸਨ ਆ, ਇਹ ਨਾਕਾਮ ਰਿਹਾ। ਅਸੀਂ ਇੱਕ ਇਹਨਾਂ ਨੂੰ ਜਗਾਉਣਾ ਚਾਹੁੰਦੇ ਆ ਕਿ ਸਾਡੇ ਪੰਜਾਬ ਦੇ ਅੰਦਰ ਔਰ ਸਾਡੇ ਹਲਕੇ ਦੇ ਅੰਦਰ ਲੋਕ ਸੇਫ ਕਿੱਦਾਂ ਰਹਿਣਗੇ। ਅਸੀਂ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਜਦੋਂ ਸਰਕਾਰ ਆਈ ਸੀ, ਉਸ ਟਾਈਮ ਸਾਡੇ ਇੰਨਾ ਕ੍ਰਾਈਮ ਨਹੀਂ ਸੀ, ਲੇਕਿਨ ਜਦੋਂ ਇਹ ਸਰਕਾਰ ਆਈ ਆ ਔਰ ਕ੍ਰਾਈਮ ਇੰਨਾ ਵਧਿਆ। ਮੇਨ ਜੜ੍ਹ ਹੈਗੀ ਆ ਜਿਹੜੀ ਇਹ ਸਾਡੇ ਨਸ਼ੇ ਦੀ ਆ। ਸਾਡੇ ਪੰਜਾਬ ਦੇ ਅੰਦਰ, ਸਾਡੇ ਹਲਕੇ ਦੇ ਅੰਦਰ ਨਸ਼ਾ ਇੰਨਾ ਚੱਲ ਰਿਹਾ, ਕੋਈ ਅੰਤ ਨਹੀਂ ਹੈਗਾ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖਿਆ, ਹਰ ਗਲੀ ਦੇ ਵਿੱਚ, ਹਰ ਨੁੱਕਰ ਦੇ ਵਿੱਚ ਨਸ਼ਾ ਵਿਕ ਰਿਹਾ। ਮੇਨ ਕ੍ਰਾਈਮ ਦਾ ਕਾਰਨ ਜਿਹੜਾ ਇਹ ਨਸ਼ਾ ਹੈ। ਇਹ ਨਸ਼ਾ ਸਰਕਾਰ ਬੰਦ ਨਹੀਂ ਕਰ ਸਕੀ, ਲੇਕਿਨ ਨਸ਼ਾ ਵਧਿਆ। ਇਹ ਫੋਕੇ ਦਾਅਵੇ ਕਰਦੀ ਆ ਕਿ ਅਸੀਂ ਨਸ਼ਾ ਬੰਦ ਕਰ ਦਿੱਤਾ। ਇਹ ਜਿਹੜੇ ਬੰਦੇ ਬੱਚੇ ਗੁੰਮਰਾਹ ਹੋਏ ਨਸ਼ਾ ਪੀਣ ਲੱਗੇ ਆ ਔਰ ਨਸ਼ੇ ਵਾਲਿਆਂ ਨੂੰ ਇਹ ਫੜ ਕੇ ਪੀਣ ਵਾਲਿਆਂ ਨੂੰ ਉਹਨਾਂ ਦੇ ਖਿਲਾਫ ਪਰਚੇ ਦਿੰਦੇ ਆ। ਅੱਜ ਤੱਕ ਕੋਈ ਨਸ਼ਾ ਤਸਕਰ ਇਹਨਾਂ ਕੋਲੋਂ ਫੜਿਆ ਨਹੀਂ ਗਿਆ, ਕਿਉਂਕਿ ਸਿਆਣਿਆਂ ਦੀ ਕਹਾਵਤ ਹੈ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਸਾਡੇ ਹਲਕਿਆਂ ਦੇ ਜਿਹੜੇ ਐਮਐਲਏ ਆ, ਇਹ ਪੂਰੇ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹਨਾਂ ਦੇ ਘਰ ਜਾਂਦੇ ਆ, ਉਹਨਾਂ ਤੋਂ ਮਹੀਨਾ ਵਸੂਲ ਕਰਦੇ ਆ ਔਰ ਮਹਿਕਮੇ ਵਾਲੇ ਵੀ ਜਿੰਨੇ ਹੈਗੇ ਆ, ਇਹਨਾਂ ਕੋਲੋਂ ਵੀ ਮਹੀਨਾ ਵਸੂਲ ਕਰਦੇ ਆ।
ਇਹ ਸਰ, ਜਿਹੜੇ ਅੱਜ ਰੋਸ ਧਰਨਾ ਦਿੱਤਾ, ਇਹ ਪੂਰੇ ਪੰਜਾਬ ਦੇ ਵਿੱਚ ਇਕੱਲਾ ਚੱਬੇਵਾਲ ਜੀ?
ਇਹ ਪੂਰੇ ਪੰਜਾਬ ਦੇ ਅੰਦਰ ਸਬ ਡਿਵੀਜ਼ਨਾਂ ਦੇ ਵਿੱਚ ਆ ਤੇ ਅਸੀਂ ਸਾਡੀ ਸਬ ਡਿਵੀਜ਼ਨ ਦੇ ਵਿੱਚ ਇੱਥੇ ਡੀਐਸਪੀ ਤਾਂ ਪੈਂਦਾ ਨਹੀਂ, ਹੁਸ਼ਿਆਰਪੁਰ ਪੈਂਦਾ। ਹੁਸ਼ਿਆਰਪੁਰ ਸਾਡੇ ਹੁਸ਼ਿਆਰਪੁਰ ਹਲਕੇ ਤੇ ਲਾ ਰਹੇ ਧਰਨਾ, ਉੱਧਰੋਂ ਗੜ੍ਹਸ਼ੰਕਰ ਗੜ੍ਹਸ਼ੰਕਰ ਲਾ ਰਹੇ ਆ। ਅਸੀਂ ਇੱਥੇ ਸੋਚਿਆ ਵੀ ਅਸੀਂ ਆਪਣੇ ਹਲਕੇ ਦੇ ਵਿੱਚ ਲਾਈਏ। ਅਸੀਂ ਚੱਬੇਵਾਲ ਥਾਣੇ ਦੇ ਮੂਹਰੇ ਧਰਨਾ ਲਾ ਰਹੇ ਆ। ਮੈਂ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਮੀਡੀਆ ਦਾ ਵੀ ਧੰਨਵਾਦ।